ਕੀਤਾ ਹੈਗਾ, ਚਾਹੇ ਉਹ ਕਾਲੇ ਕਾਨੂੰਨ ਲੈ ਕੇ ਆਏ ਕਿਸਾਨੀ ਵਾਲੇ, ਫਿਰ ਜਦੋਂ ਪ੍ਰਧਾਨ ਮੰਤਰੀ ਨੇ ਮਾਫੀ ਮੰਗ ਕੇ ਉਹ ਕਾਨੂੰਨ ਵਾਪਸ ਲਏ, ਜਿਹੜੇ ਵਾਅਦੇ ਕੀਤੇ ਸੀਗੇ ਐਮਐਸਪੀ ਨੂੰ ਲੈ ਕੇ, ਹੋਰ ਗੱਲਾਂ ਨੂੰ ਲੈ ਲੈ ਕੇ, ਉਸ ਤੇ ਇੱਕ ਵੀ ਗੱਲ ਤੇ ਖਰੇ ਨਹੀਂ ਉਤਰੇ। ਔਰ ਅੱਜ ਵੀ ਜਿਸ ਕਿਸਮ ਦਾ ਵਰਤਾਵਾ ਉਹ ਕਰ ਰਹੇ ਨੇ punjab ਦੇ ਕਿਸਾਨਾਂ ਨਾਲ, punjab ਦੇ ਨਾਲ ਮਤਰੇਈ ਮਾਂ ਦਾ ਸਲੂਕ ਕਰ ਰਹੇ ਨੇ, ਇਸ ਲਈ ਆਪਾਂ ਨੂੰ ਬਹੁਤ ਮੁਸਤੈਦ ਰਹਿਣ ਦੀ ਲੋੜ ਹੈਗੀ ਹੈ। ਅੱਗੇ ਦੋ ਸਾਲ ਦੇ ਵਿੱਚ ਬਾਅਦ ਇੱਕ ਵੱਡੀ ਲੜਾਈ ਆਪਾਂ ਨੂੰ ਫੇਰ ਲੜਨੀ ਪਊਗੀ ਔਰ ਸਾਰੀ ਕਾਂਗਰਸ ਨੂੰ ਇਕੱਠੀ ਹੋ ਕੇ, ਲਾਮਬੰਦ ਹੋ ਕੇ ਇਸ ਮੁਲਕ ਦੀ ਰੱਖਿਆ ਕਰਨ ਵਾਸਤੇ, punjab ਦੇ ਭਵਿੱਖ ਵਾਸਤੇ ਲਾਮਬੰਦ ਹੋ ਕੇ ਲੜਾਈ ਲੜਨ ਦੀ ਲੋੜ ਹੈਗੀ ਹੈ। ਇੱਕ ਵਾਰੀ ਫੇਰ ਤੋਂ ਮੈਂ ਡਾਕਟਰ ਅੱਛਰ ਸ਼ਰਮਾ ਜੀ ਦਾ, ਸਾਰੇ ਸਾਡੇ ਸਾਥੀਆਂ ਦਾ, ਪ੍ਰੈਸ ਦੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਲੋਂ, ਪਵਨ ਦੀਵਾਨ ਜੀ ਵੱਲੋਂ, ਕਿ ਅੱਜ ਇੱਕ ਵਾਰ ਫੇਰ ਜਿਹੜਾ ਤੁਸੀਂ ਇੱਥੇ ਸੱਦ ਕੇ ਡਾਕਟਰ ਅੱਛਰ ਸ਼ਰਮਾ ਜੀ ਜੋ ਸਾਨੂੰ ਮਾਨ ਸਤਿਕਾਰ ਬਖਸ਼ਿਆ ਹੈਗਾ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਆਪਣਾ ਡਾਕਟਰ ਸਾਹਿਬ ਨਾਲ, ਬਾਕੀ ਸਾਰੇ ਸਾਥੀਆਂ ਨਾਲ ਪਿਛਲੇ ਪੰਜ ਸਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਦੂਜੇ ਨਾਲ ਸਮਨਵय ਬਣਾ ਕੇ, ਇੱਕ ਦੂਜੇ ਨਾਲ ਕੋਆਪਰੇਟ ਕਰਦੇ ਹੋਏ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਸੀਗਾ, ਅਸੀਂ ਸਾਰਿਆਂ ਨੇ ਹਲਕੇ ਦੀ ਸੇਵਾ ਕੀਤੀ ਹੈ। ਔਰ ਡਾਕਟਰ ਅੱਛਰ ਸ਼ਰਮਾ ਜੀ ਸਾਡੇ ਜ਼ਿਲ੍ਹੇ ਦੇ ਯੂਥ ਕਾਂਗਰਸ ਦੇ ਪ੍ਰਧਾਨ ਸੀਗੇ। ਜਦ ਵੀ ਜੋ ਵੀ ਜ਼ਿੰਮੇਵਾਰੀ ਇਹਨਾਂ ਦੀ ਅਸੀਂ ਲਾਈ ਹੈ, ਇਹਨਾਂ ਨੇ ਕਦੇ ਪਿੱਠ ਨਹੀਂ ਦਿਖਾਈ, ਹਰ ਵਾਰੀ ਮੂਹਰੇ ਹੋ ਕੇ ਇਹਨਾਂ ਨੇ ਉਹ ਜ਼ਿੰਮੇਵਾਰੀ ਨੂੰ ਨਿਭਾਇਆ ਹੈ। ਚਾਹੇ ਇਹਨਾਂ ਦੇ ਆਪਣੇ ਪਿੰਡ ਪ੍ਰੋਗਰਾਮ ਹੋਵੇ, ਚਾਹੇ ਹਲਕੇ 'ਚ ਕਿਤੇ ਹੋਰ ਪ੍ਰੋਗਰਾਮ ਹੋਵੇ, ਸ- ਸ੍ਰੀ ਚਮਕੌਰ ਸਾਹਿਬ ਤੱਕ ਡਾਕਟਰ ਅੱਛਰ ਸ਼ਰਮਾ ਦੀ ਮਾਰ ਰਹੀ ਹੈਗੀ ਹੈ। ਔਰ ਇਹੋ ਜਿਹੇ ਨੌਜਵਾਨ ਨੂੰ ਹੋਰ ਅੱਗੇ ਵਧਣ ਦੀ ਲੋੜ ਹੈਗੀ ਹੈ। ਔਰ ਜਦੋਂ ਪਾਰਟੀ ਨੌਜਵਾਨਾਂ ਨੂੰ ਲੈ ਕੇ ਅੰਦ- ਅ, ਅੱਗੇ ਲੈ ਕੇ ਆਉਂਦੀ ਹੈ, ਇੱਕ ਨਵਾਂ ਰਕਤ ਰਕਤ ਸੰਚਾਰ, ਇੱਕ ਨਵਾਂ ਖੂਨ, ਇੱਕ ਨਵਾਂ ਜੋਸ਼, ਇੱਕ ਨਵਾਂ ਵਲਵਲਾ ਪਾਰਟੀ ਦੇ ਵਿੱਚ ਜ਼ਰੂਰ ਉੱਭਰਦਾ ਹੈਗਾ। ਔਰ ਮੈਂ ਇਹਨਾਂ ਨੂੰ ਵੀ ਔਰ ਇਹਨਾਂ ਦੇ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਅੱਜ ਬਈ ਇੰਨੀ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਏ ਨੇ। ਬਹੁਤ ਬਹੁਤ ਧੰਨਵਾਦ।